ਬਲੋਂ ਆਦੇਸ਼ ਹੋਇਆ ਸੀ ਪ੍ਰਧਾਨ ਸ਼ੋਮਣੀ ਅਕਾਲੀ ਦਲ ਨੂੰ ਤੇ ਪ੍ਰਧਾਨ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਉਹਦੇ ਸਬੰਧ ਵਿੱਚ ਅਸੀਂ ਸਿੰਘ ਸਾਹਿਬ ਨੂੰ ਆਪਣਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਪੁਸ਼ਟੀ ਕਰਨ ਦਾ ਜਵਾਬ ਦੇ ਕੇ ਆਏ ਹਾਂ ਤੇ ਇਸੇ ਤਰ੍ਹਾਂ ਸਰਦਾਰ ਸੁਖਵੀਰ ਸਿੰਘ ਬਾਦਲ ਪ੍ਰਧਾਨ ਸ਼ੋਮਣੀ ਅਕਾਲੀ ਦਲ ਉਹ ਵੀ ਆਪਣਾ ਸਪਸ਼ਟੀਕਰਨ ਦੇ ਕੇ ਚਿੱਠੀ ਉਹਨਾਂ ਨੂੰ ਦੇ ਕੇ ਆਏ ਆਂ ਬਾਕੀ ਗਾਂ ਦਾ ਜਿਹੜਾ ਉਹ ਹੁਣ ਸਿੰਘ ਸਾਹਿਬ ਬਚਣਗੇ ਗਾਂਦ ਜਿਹੜੀ ਪਰਕਰਿਆ ਉਹ ਸਿੰਘ ਸਾਹਿਬਾਂ ਦੇ। ਇੱਕ ਇਸ ਵਕਤ ਕੀ ਕਰਨ ਕੀ ਬੰਦਾ ਤੁਸੀਂ? ਇਹ ਨੇ ਇਹ ਉਹ ਉਹ ਸਿੰਘ ਸਾਹਿਬ ਨੂੰ ਅਸੀਂ ਕੋਈ ਸੁਵਾਲ ਨਹੀਂ। ਉਹ ਲਿਖ ਕੇ ਅਸੀਂ ਦਿਆ। ਨਹੀਂ ਸ਼ੋਮਣੀ ਕਮੇਟੀ ਦਾ ਮੈਂ ਦੇਖਿਆ ਹਾਂ। ਸ਼ੋਮਣੀ ਕਾਲੀ ਦੇ ਵੱਲੋਂ ਪ੍ਰਧਾਨ ਸ਼ੋਮਣੀ ਕਾਲੀ ਦੇ ਵੱਲ ਤੇ ਇੱਕ ਗਏ। ਚਲੋ ਇਹ ਮੈਂ ਹੁਣ ਇਹਦੇ ਬਾਰੇ ਕੋਈ ਗੱਲ ਨਹੀਂ ਕਰਨੀ ਅਸੀਂ ਚਿੱਠੀ ਦਿਆਂਗੇ। ਕੋਈ ਜਾਰੀ ਨਹੀਂ ਹੁੰਦੀ ਸਿੰਘ ਸਾਹਿਬ ਦੇ ਕੋਲ ਆ ਮੈਟਰ ਸਬ ਜੁੜੇ ਸਿਆ ਜਿਲੇ ਅਕਾਲ ਤਾਸ ਕੋ ਮੈ ਕੋਈ ਕਾਰਵਾਈ ਦੀ ਮਨਜ਼ੂਰੀ ਹੋਏਗੀ ਪਤਾ ਨਹੀਂ ਜੇ ਕਾਰਵਾਈ ਹੋ ਉਹ ਤਾਂ ਸਿੰਘ ਸਾਹਿਬ ਜਾਣਨ ਅਕਾਲ ਤੱਕ ਅਕਾਲ ਤੱਕ ਜੀ ਜੀ ਦੇਖੋ ਬੇਨਤੀ ਇਹ ਆ ਕਿ ਹਰ ਸਿੱਖ ਆਰ ਸਿੱਖ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਦਾ ਜੋ ਫਰਮਾਨ ਹੈ ਜੋ ਉਹਨਾਂ ਦਾ ਹੁਕਮ ਹੈ ਉਸ ਨੂੰ ਪੂਰਨ ਤੌਰ ਤੇ ਸਿਰ ਮੱਥੇ ਆ ਸ਼੍ਰੋਮਣੀ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਅਕਾਲ ਤਖਤ ਸਾਹਿਬ ਦੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਪੂਰਨ ਤੌਰ ਤੇ ਪਾਲਣਾ ਕਰਦੀ ਆ ਜੋ ਜਥੇਦਾਰ ਸਾਹਿਬ ਨੇ ਸ਼ਰੋਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਾਣਕਾਰੀ ਦੇਣ ਲਈ ਪੱਤਰ ਲਿਖਿਆ ਸੀ ਉਸ ਪੱਤਰ ਦਾ ਉਸ ਪੱਤਰ ਦਾ ਲਿਫਾਫਾ ਬੰਦ ਜਵਾਬ ਜਿਹੜਾ ਵਾ ਸ਼ਰੋਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਜਿੰਦਰ ਸਿੰਘ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਸਪੁਰਦ ਕੀਤਾ ਸੋ ਉਸ ਤੋਂ ਬਾਅਦ ਸਿੰਘ ਸਾਹਿਬ ਉਸ ਤੇ ਕੀ ਫੈਸਲਾ ਕਰਦੇ ਆ ਇਹ ਬਾਤ ਦੀਆਂ ਗੱਲਾਂ ਨੇ ਸੋ ਇੱਕ ਨਿਮਾਣੇ ਸੇਵਕ ਦੇ ਤੌਰ ਤੇ ਛਰੋਨੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹ ਜਿਹੜਾ ਆਪਣਾ ਜਿਹੜਾ ਜਵਾਬ ਆ ਉਹ ਬੰਦ ਲਫਾਫੇ ਵਿੱਚ ਸ਼੍ਰੀ ਕਾਲਤਕ ਸਾਹਿਬ ਦੇ ਜ਼ਹਿਦਾਰ ਨੂੰ ਸੌਂਪਿਆ ਜੋ ਉਹਨਾਂ ਦੀ ਡਿਊਟੀ ਬਣਦੀ ਆ। ਬੱਲੇ ਬੱਲੇ ਕੋਈ ਕਾਰਵਾਈ ਕਰਦੇ ਦੇਖੋ ਜੀ ਅਸੀਂ ਪੇਸ਼ ਕਰਦੇ ਸਿੰਘ ਸਾਹਿਬ ਦੇ ਤਾਂ ਹੁਕਮਾਂ ਦੇ ਤਹਿਤ ਹੀ ਅਸੀਂ ਪੇਸ਼ ਹੋਇਆ ਜੋ ਸਿੰਘ ਸਾਹਿਬ ਹੁਕਮ ਲਾਉਣਗੇ ਛਰੋਨੀ ਭਾਵੇਂ ਕੀ ਉਹ ਜਿਹੜਾ ਜਿਹੜਾ ਇਹ ਮਾਮਲਾ ਵਾ ਇਹ ਬਹੁਤ ਦਿਰ ਪਹਿਲਾਂ ਦਾ ਅਵਤਾਰ ਸਿੰਘ ਜੀ ਮੱਕੜ ਜਿਹੜੇ ਕੀ ਪ੍ਰਧਾਨ ਸੀ ਉਹ ਇਸ ਦੁਨੀਆ ਤੋਂ ਚਲੇ ਗਏ ਪਰ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣੀ ਮੌਜੂਦਾ ਸਮੇਂ ਦੀ ਡਿਊਟੀ ਮੁਤਾਬਕ ਜੋ ਕਾਲ ਤੱਕ ਸਾਹਿਬ ਨੇ ਜਾਣਕਾਰੀ ਮੰਗੀ ਆ ਜੋ ਪੱਖ ਮੰਗਿਆ ਉਹ ਪੱਖ ਜਿਹੜਾ ਵਾ ਅ ਐਡਵੋਕੇਟ ਰਸ਼ੇਂਦਰ ਸਿੰਘ ਧਾਮੀ ਸਾਹਿਬ ਨੇ ਸਿੰਘ ਸਾਹਿਬ ਨੂੰ ਸਪੁਰਦ ਕੀਤਾ ਨਹੀਂ ਨਹੀਂ ਕੋਈ ਮੱਕਰ ਸਾਹਿਬ ਦੀ ਗੱਲ ਪਾਈ ਕੀ ਐ ਗਲਤ ਰਾਂਗੇ ਕੋਟ ਕਰੂ ਮੈਂ ਵੈਸੇ ਗੱਲ ਕਰਦਾ ਕਿ ਉਹ ਹੈ ਨਹੀਂ ਗੇ ਉਹ ਜਵਾਬ ਨਹੀਂ ਦੇਣਗੇ ਅੱਜ ਦੇ ਮੌਜੂਦਾ ਪ੍ਰਬੰਧ ਨੇ ਐਡਵੋਕੇਟ ਧਾਮੀ ਸਾਹਿਬ ਨੇ ਜਿਹੜਾ ਜਿਹੜਾ ਹੁਕਮ ਲੱਗਾ ਕਾਲਪਤਖ ਸਾਹਿਬ ਵੱਲੋਂ ਉਹਦਾ ਜਿਹੜਾ ਜਵਾਬ ਦਿੱਤਾ ਗਰਵਨ ਸਾਹਿਬ ਮੈਂ ਬਾਦਲ ਸਾਹਿਬ ਦੇ ਮਾਮਲੇ ਵਿੱਚ ਸ਼ਾਮਲ ਨਹੀਂ ਹਾਂਗਾ ਕਿਉਂਕਿ ਸ਼ਰੋਣੀ ਕਮੇਟੀ ਦੇ ਵਫਦ ਨਾਲ ਮੈਂ ਗਿਆ ਸੀ ਉਹ ਕਾਲੀਦਾਲ ਦਾ ਵਫਦ ਵੱਖਰਾ ਸੀ ਸ਼ਰੋਣੀ ਕਮੇਟੀ ਦਾ ਵਫਦ ਵੱਖਰਾ ਸੀ